ਪਠਾਨਕੋਟ ਦੇ ਥਾਣਾ ਨੰਗਲ ਭੂਰ ਦੀ ਪੁਲਿਸ ਨੂੰ ਉਸ ਸਮੇਂ ਇੱਕ ਵੱਡੀ ਸਫਲਤਾ ਹੱਥ ਲੱਗੀ, ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਇਸ ਦਾ ਖੁਲਾਸਾ ਕਰਦੇ ਹੋਏ ਡੀਐਸਪੀ ਸਮੀਰ ਸਿੰਘ ਮਾਨ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਥਾਣਾ ਨੰਗਲ ਭੂਰ ਦੇ ਕੋਲ ਪੈਂਦੇ ਏਰੀਆ ਤਲਵਾੜਾ ਜੱਟਾਂ ਕੋਲ ਕੁਝ ਨੌਜਵਾਨਾਂ ਵੱਲੋਂ ਇੱਕ ਵਿਅਕਤੀ ਨਾਲ ਲੁੱਟ ਖੋਹ ਕੀਤੀ ਗਈ ਸੀ, ਜਿਸ ਦੀ ਜਾਂਚ ਨੰਗਲ ਭੂਰ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ ਕਿ ਪੁਲਿਸ ਦੇ ਹੱਥ ਇੱਕ ਸੀਸੀਟੀਵੀ ਫੁਟੇਜ ਲੱਗੀ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਇਹਨਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਕਾਬੂ ਕਰ ਲਿਆ ਗਿਆ। ਫਿਲਹਾਲ ਪੁਲਿਸ ਵੱਲੋਂ ਇਹਨਾਂ ਉੱਤੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਸਾਥੀ ਹਨ ਜੋ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਹਨ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
Sir, ਕੀ ਹੈਗਾ ਸਾਰਾ ਮਾਮਲਾ, ਜਿਹੜੇ ਦੋ ਆਰੋਪੀ ਅਰੈਸਟ ਕੀਤੇ?
ਜੀ, ਮੈਂ ਤੁਹਾਨੂੰ ਅ, ਪੂਰੀ ਇਹਦੀ ਡਿਟੇਲ 'ਚ ਦੱਸਣਾ ਜੀ। ਮੇਰੇ ਨਾਲ ਐਸਐਚਓ ਨੰਗਲ ਭੂਰ ਬੈਠੇ ਆ, ਮੈਡਮ ਮਨਦੀਪ ਕੌਰ ਜੀ। ਅ, ਇਹ ਜੀ ਇਸ ਤਰ੍ਹਾਂ ਹੈ ਕਿ ਵੀ ਅੱਠ ਅ, ਤਰੀਕ ਨੂੰ ਇੱਕ ਆਪਣੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਤਲਵਾਰਾ ਜੱਟਾਂ ਜਿਹੜਾ ਪੁਲ ਪੈਂਦਾ, ਉਹਦੇ ਲਾਗੇ ਅ, ਇੱਕ ਅ, ਬੰਦੇ ਕੋਲੋਂ ਸਨੈਚਿੰਗ ਹੋ ਗਈ ਹੈ, ਮੋਬਾਈਲ ਉਹਦਾ ਸਨੈਚ ਹੋ ਗਿਆ ਰੈਡਮੀ ਦਾ। ਤੇ ਉਹਦੇ ਬਾਅਦ ਆਪਣੇ ਐਸਐਚਓ ਨੇ ਬੜਾ ਸਵਿਫਟਲੀ ਕੰਮ ਕਰਦੇ ਹੋਏ ਇਨੀਸ਼ੀਅਲ ਫੁਟੇਜਿਸ ਵਗੈਰਾ ਲਈਆਂ ਸੀ, ਜਿਹਦੇ 'ਚ ਪਤਾ ਲੱਗਿਆ ਸੀ ਕਿ ਤਿੰਨ ਮੁੰਡੇ ਜਿਹੜੇ ਆ ਉਹ ਇੱਕ ਮੋਟਰਸਾਈਕਲ ਤੇ ਅ, ਦਿਸ- ਦਿਸੇ ਆ ਉਸ ਏਰੀਏ 'ਚ। ਤੇ ਉਹਦੇ ਬਾਅਦ ਫਿਰ ਬੜਾ ਹੀ ਅ, ਜਿਹਨੂੰ ਕਹਿੰਦੇ ਆ ਕਿ ਵੀ ਮਿਹਨਤ ਨਾਲ ਐਸਐਚਓ ਮੈਡਮ ਨੇ ਤੇ ਨਾਲ ਸੀਆਈਏ ਇੰਚਾਰਜ ਨੇ, ਦੋਨਾਂ ਨੇ ਮਿਲ ਕੇ ਫੁਟੇਜਿਸ ਜਿਹੜੀਆਂ ਉਹ ਖੰਗਾਲੀਆਂ ਤੇ ਇਹਦੀ ਲੀਡ ਡਿਵੈਲਪ ਕਰਦੇ ਹੋਏ ਅੱਗੇ ਨੂੰ ਡਿਸਟ੍ਰਿਕਟ ਗੁਰਦਾਸਪੁਰ ਵੱਲ ਨੂੰ ਅ, ਜਿਹੜੇ ਆ ਉਹ ਵਧੇ ਵਾਇਆ ਘਰੋਟਾ, ਤੇ ਸਾਰੀ ਫੁਟੇਜਿਸ ਵਗੈਰਾ ਚੈੱਕ ਕੀਤੀਆਂ ਸੀ। ਉਹਦੇ ਬਾਅਦ ਫਿਰ ਆਪਾਂ ਅ, ਜਦੋਂ ਲੀਡ ਡਿਵੈਲਪ ਹੋਈ ਤੇ ਆਪਾਂ ਨੂੰ ਫਿਰ ਪਤਾ ਲੱਗਿਆ ਕਿ ਵੀ ਇਹਦੇ ਵਿੱਚ ਕਿ ਵੀ ਜਿਹੜਾ ਇਹ ਦੋਸ਼ੀ ਹੈ ਜਿਹੜਾ ਅ, ਦਵਿੰਦਰ ਸਿੰਘ ਉਰਫ ਰਾਜਾ, ਕਿ ਵੀ ਇਹ ਬੰਦਾ ਇਹਦੇ 'ਚ ਜਿਹੜਾ ਇਹ ਇਨਵੋਲਵ ਹੈ। ਇਹ ਆਪਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਜਿਹੜਾ ਇਹਨੇ ਮੋਬਾਈਲ ਵੇਚਿਆ ਸੀ ਉਹ ਇੱਕ ਦਿਨੇਸ਼ ਟੈਲੀਕਾਮ ਨਾਂ ਦੀ ਦੁਕਾਨ ਸੀ, ਜਿਹਦਾ ਮਾਲਕ ਹੈ ਦਿਨੇਸ਼ ਕੁਮਾਰ, ਇਹਨੂੰ ਇਹ ਇਸ ਨੇ ਮੋਬਾਈਲ ਵੇਚਿਆ ਸੀ। ਉਸ ਤੋਂ ਆਪਾਂ ਨੂੰ ਇਹ ਲੀਡ ਡਿਵੈਲਪ ਹੋਈ ਕਿ ਵੀ ਇਹ ਜਿਹੜਾ ਚੋਰੀ ਦਾ ਮੋਬਾਈਲ ਇਸ ਕੋਲ ਹੈ। ਉਹਦੇ ਬਾਅਦ ਆਪਾਂ ਜਦੋਂ ਮੈਡਮ ਉੱਥੇ ਪਹੁੰਚੇ, ਇਹਨਾਂ ਨੇ ਪੂਰਾ ਇਹਨੂੰ ਅ, ਗਹਿਨ ਤਰੀਕੇ ਨਾਲ ਜਾਂਚਿਆ ਤੇ ਫਿਰ ਅੱਗੇ ਲੀਡ ਫਰਦਰ ਡਿਵੈਲਪ ਹੁੰਦੇ ਹੋਏ ਅ, ਜਿਹੜਾ ਇਹ ਦਵਿੰਦਰ ਸਿੰਘ ਉਰਫ ਰਾਜਾ, ਅ, ਜਿਹੜਾ ਇਹ ਰਹਿਣ ਵਾਲਾ ਗਵਾਲੀਆ ਅ, ਪੁਲਿਸ ਸਟੇਸ਼ਨ ਦੀਨਾਨਗਰ ਦਾ, ਇਹ ਇਸ ਤੱਕ ਪਹੁੰਚੇ ਤੇ ਇਹਨੇ ਉਸ ਟਾਈਮ ਫਿਰ ਭੱਜਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਪੁਲਿਸ ਨੇ ਫਿਰ ਇਹਨੂੰ ਬੜੀ ਮੁਸਤੈਦੀ ਨਾਲ ਇਹਦੇ ਪਿੱਛਾ ਕਰਕੇ ਇਹਨੂੰ ਜਿਹੜਾ ਅਰੈਸਟ ਕੀਤਾ ਤੇ ਇਸ ਤਰੀਕੇ ਨਾਲ ਇਹ ਦੋਸ਼ੀ ਆਪਾਂ ਫੜਿਆ। ਜਿਹੜਾ ਦੂਸਰਾ ਲੜਕਾ ਜਿਹੜਾ ਦਿਨੇਸ਼ ਕੁਮਾਰ ਹੈ, ਇਹਨੇ ਚੋਰੀ ਦਾ ਮੋਬਾਈਲ ਖਰੀਦਿਆ ਸੀ, ਜਿਹੜਾ ਇਹ ਮੋਬਾਈਲ ਵਾਲਾ, ਇਹਨੂੰ ਵੀ ਫਿਰ ਆਪਾਂ ਅਰੈਸਟ ਕਰ ਲਿਆ। ਇਸ ਤੋਂ ਇਲਾਵਾ ਇਹਦੇ 'ਚ ਦੋ ਲੜਕੇ ਹੋਰ ਸ਼ਾਮਲ ਹੈ, ਇੱਕ ਜਸਵੀਰ ਸਿੰਘ ਉਰਫ ਜੱਸੀ, ਇਹ ਇਹਦਾ ਦਵਿੰਦਰ ਦਾ ਬ੍ਰਦਰ ਹੀ ਹੈ ਜਿਹੜਾ ਦੋਸ਼ੀ ਅਸੀਂ ਫੜਿਆ, ਤੇ ਇੱਕ ਲੜਕਾ ਹੋਰ ਰਹਿੰਦਾ ਰਵੀ ਮਸੀਹ ਪੁੱਤਰ ਚਮਨ ਮਸੀਹ, ਇਹ ਵੀ ਦੀਨਾਨਗਰ ਪੁਲਿਸ ਸਟੇਸ਼ਨ ਦਾ ਰਹਿਣ ਵਾਲਾ। ਇਸ ਤਰੀਕੇ ਨਾਲ ਟੋਟਲ ਤਿੰਨ ਅ, ਚਾਰ 'ਚ ਦੋਸ਼ੀ ਨਾਮਜ਼ਦ ਹੋਏ, ਚਾਰਾਂ 'ਚ ਦੋ ਆਪਾਂ ਫੜ ਲਏ ਆ। ਤੇ ਦੌਰਾਨੇ ਜਦੋਂ ਇਹਨੂੰ ਫੜਿਆ ਸੀ ਤੇ ਇਹਦੇ ਪੈਰ 'ਚ ਵੀ ਸੱਟ ਲੱਗ ਗਈ ਸੀ ਤੇ ਉਹਦੇ ਬਾਅਦ ਇਹਦਾ ਆਪਾਂ ਪਲਾਸਟਰ ਵਗੈਰਾ ਕਰਵਾਇਆ। ਤੇ ਮੈਂ ਪਠਾਨਕੋਟ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮਾਨਯੋਗ ਐਸਐਸਪੀ ਪਠਾਨਕੋਟ ਸ਼੍ਰੀ ਅ, ਸੁਹੇਲ ਕਾਸਿਮ ਮੀਰ ਜੀ ਦੀ ਡਾਇਰੈਕਸ਼ਨਸ ਬਿਲਕੁਲ ਕਲੀਅਰ ਹੈ। ਜਿਹੜਾ ਬੰਦਾ ਕ੍ਰਾਈਮ 'ਚ ਇਨਵੋਲਵ ਹੋਊਗਾ, ਉਹਦੇ ਉੱਪਰ ਪੁਲਿਸ ਬਹੁਤ ਸਖਤੀ ਨਾਲ ਕਾਰਵਾਈ ਕਰੂਗੀ। ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਕ੍ਰਾਈਮ ਕਰਕੇ ਅਸੀਂ ਭੱਜ ਜਾਂਗੇ, ਚਾਹੇ ਕੋਈ ਵੀ ਜ਼ਿਲ੍ਹੇ ਦਾ ਹੋਵੇ, ਕੋਈ ਵੀ ਸਟੇਟ ਦਾ ਹੋਵੇ, ਤੇ ਆਪਾਂ ਉਹਦੇ ਘਰ ਤੱਕ ਜਾ ਕੇ ਜਿਹੜਾ ਉਸ ਬੰਦੇ ਨੂੰ ਫੜਾਂਗੇ। ਤੇ ਤੁਹਾਡੇ ਸਾਹਮਣੇ ਹੈ ਕਿ ਮੈਡਮ ਐਸਐਚਓ ਨਾਲ, ਸੀਆਈਏ ਇੰਚਾਰਜ ਨਾਲ ਮਿਲ ਕੇ ਇਹਨਾਂ ਨੇ ਦੇਖੋ ਬੜਾ ਵਧੀਆ ਕੇਸ ਟਰੇਸ ਕੀਤਾ ਤੇ ਕਿੱਥੋਂ ਬੰਦਾ ਫੜ ਕੇ ਲਿਆਂਦਾ। ਤੇ ਮੈਂ ਯਕੀਨ ਦਿਵਾਉਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਹੋਰ ਵੀ ਇਸ ਤਰ੍ਹਾਂ ਦੇ ਕੋਈ ਜਿਹੜੇ ਸਾਡੇ ਕੋਲ ਕੇਸ ਪੈਂਡਿੰਗ ਆ, ਉਹਨਾਂ ਨੂੰ ਆਪਾਂ ਸੋਲਵ ਕਰ ਰਹੇ ਹਾਂ। ਉਹਨਾਂ ਤੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਆਪਾਂ ਹਰ ਇੱਕ ਜਿਹੜੀ ਵਾਰਦਾਤ ਆ ਉਹਨੂੰ ਸਟੱਡੀ ਕਰ ਰਹੇ ਹਾਂ ਤੇ ਟਰੇਸ ਵੀ ਕਰ ਰਹੇ ਹਾਂ। ਤੇ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਹੀ ਹੈ। ਤੇ ਇਸ ਤਰੀਕੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਸ਼ਹਿਰ ਵਾਸੀ ਬਿਲਕੁਲ ਨਿਸ਼ਚਿੰਤ ਰਹਿਣ ਕਿ ਪੁਲਿਸ ਉਹਨਾਂ ਨਾਲ ਪੂਰੀ ਮੁਸਤੈਦੀ ਨਾਲ ਖੜ੍ਹੀ ਹੈ ਤੇ ਕੋਈ ਵੀ ਕ੍ਰਾਈਮ ਇੱਥੇ ਜਿਹੜਾ ਹੋਊਗਾ, ਅਗਰ ਪਹਿਲੀ ਗੱਲ ਤੇ ਆਪਾਂ ਹੋਣ ਨਹੀਂ ਦਾਂਗੇ, ਅਗਰ ਕ੍ਰਾਈਮ ਹੁੰਦਾ ਤੇ ਜਿਹੜਾ ਉਹ 'ਚ ਦੋਸ਼ੀ ਆ ਉਹਨੂੰ ਆਪਾਂ ਬਿਲਕੁਲ ਇਮੀਡੀਏਟਲੀ ਅਰੈਸਟ ਵੀ ਕਰਾਂਗੇ ਤੇ ਅੱਗੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਉਹਦੇ ਖਿਲਾਫ ਕਰਾਂਗੇ।